ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਕੋਲੇ ਗੱਬਣ ਚੈੱਕ ਪਾਸ ਵੱਛੀ ਤੇ ਦੋ ਆ ਗਈਆਂ ਤੋਕੜ ਗਾਵਾਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂ ਹਾਂ ਬਾਈ, ਬਹੁਤ ਵਧੀਆ ਜਮਾ, ਚੜ੍ਹਦੀ ਕਲਾ।
ਤੇ ਅੱਜ ਫਿਰ ਤਿੰਨ ਨਗ ਹੈ?
ਤਿੰਨ ਨਗ ਆ ਬਾਈ ਅੱਜ, ਹਾਂ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ Barnala ਬਾਈ। ਤਪਾ ਆਪਾਂ ਨੂੰ 4 ਕਿਲੋਮੀਟਰ ਆ, ਪੱਖੋ ਕੈਂਚੀਆਂ 8 ਆ, Barnala 15।
ਨੇੜੇ ਪਿੰਡ। ਕੰਟੈਕਟ ਨੰਬਰ ਬੋਲ ਦਿਓ।
8699997138। ਘਰ ਆਪਣਾ ਜਿਹੜਾ ਆਲੀ ਵਾਲੀ ਸੜਕ ਤੇ ਆਬਾਦੀਆਂ 'ਚ ਬਾਈ।
ਠੀਕ ਹੈ ਬਾਈ।
ਹਾਂ।
ਤੇ ਜੱਗੇ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਹਾਂ ਬਾਈ।
ਬਾਈ ਕਿੰਨੇ ਟਾਈਮ ਦੀ ਚੈੱਕ ਪਾਸ ਹੈ ਵੱਛੀ?
ਇਹ 2.75 ਮਹੀਨਿਆਂ ਦੀ ਆ ਬਾਈ।
ਠੀਕ ਆ।
ਹਾਂ।
ਜੇ ਕੋਈ ਵੀਰ ਮੰਨ ਕੇ ਚਲੋ ਤੇਰੀ ਤਸੱਲੀ ਕਰਾਈ ਵੀ ਆ।
ਤਸੱਲੀ ਕਰਕੇ, ਤਸੱਲੀ ਆਪਣੇ ਘਰੇ ਖੜ ਕੇ ਤਸੱਲੀ, ਆਪਣੀ ਘਰੂ ਵੱਛੀ ਆ, ਤਸੱਲੀ ਕਰਕੇ ਲੈ ਜਾਵੇ।
ਠੀਕ ਆ।
ਦੰਦਾਂ ਦੀ ਜਮਾ ਕੱਚੀ ਖੀਰੀ ਆ।
ਦੰਦਾਂ ਤੋਂ ਬਾਈ ਕਹਿੰਦਾ ਖੀਰੀ ਆ। ਤੇ ਜੱਗੇ ਉਮਰ ਇਹਦੀ ਕਿੰਨੀ ਕੁ ਆ ਬਾਈ ਵੈਸੇ?
ਬਸ ਤੂੰ ਲਾ ਲਾ ਵੀ ਇਹਦੀ ਉਮਰ 14 ਮਹੀਨਿਆਂ ਦੀ ਆ।
ਠੀਕ ਹੈ ਬਾਈ।
ਹਾਂ।
14 ਮਹੀਨੇ ਬਾਈ ਕਹਿੰਦਾ ਉਮਰ ਆ ਗਈ। ਤੇ ਹਾਂ, ਬਾਈ ਕਹਿੰਦਾ ਆਪਦੀ ਤਸੱਲੀ ਬਾਈ ਚੈੱਕ ਦੀ ਕਰਵਾ ਸਕਦੇ ਹੋ, ਬਾਈ ਦੀ ਕਰਵਾਈ ਵੀ ਹੈਗੀ, ਭਾਵੇਂ ਡਾਕਟਰ ਨਾਲ ਲਿਆ ਭਾਵੇਂ ਉੱਥੋਂ ਲੈ ਲਿਓ।
ਜਮਾ ਕੱਚੀ ਖੀਰੀ ਆ। ਹਾਂ ਹਾਂ ਬਾਈ। ਐਰ ਸ਼ਹਿਰ ਦਾ ਬਾਈ ਇਹਦੇ ਸੀਮਨ ਲੱਗਿਆ ਵਾ, ਉਹ ਆਪਣੇ ਕੋਲ ਪਿਆ ਐਕਸਟਰਾ।
ਠੀਕ ਆ।
ਹਾਂ।
ਤੇ ਵੱਛੀ ਦੀ ਕੁਆਲਿਟੀ ਵਾਲੀ ਆ ਜੱਗੇ ਹਨਾ।
ਐਰ ਸ਼ਹਿਰ ਨਾਲ ਹੀ ਬਈ ਕ੍ਰਾਸ ਆ ਥੋੜੀ ਜਰਸੀ ਦਾ ਐਰ ਸ਼ਹਿਰ ਦਾ।
ਥੋੜਾ ਜਿਹਾ ਉਹ ਕਰਦੀ ਆ ਹਨਾ,
ਹਾਂ, ਆ ਪਾਇਆ ਨਹੀਂ ਨਾ ਇਹਦਾ ਰੱਸਾ ਆ।
ਰੱਸੇ ਦਾ ਕਰਕੇ ਅਲਕਤ ਮੰਨਦੀ ਆ ਨਾ।
ਬਸ ਪੁੱਤ ਓਏ,
ਥੋੜੀ ਜਿਹੀ ਬਾਈ ਅਲਕਤ ਜ਼ਰੂਰ ਮੰਨਦੀ ਆ ਰੱਸੇ ਦਾ ਕਰਕੇ, ਹੋਰ ਕੋਈ ਕਰਮਾਂ ਨੂੰ ਦਿੱਕਤ ਨਹੀਂ।
ਆ ਜਾ ਪੁੱਤ। ਹੈ
ਮਤਲਬ ਅੱਗੇ ਸੰਗਲ ਸੀ ਇਹਦੇ ਅੱਗੇ ਕਿ?
ਹਾਂ, ਸੰਗਲ ਸੀ ਅੱਗੇ।
ਠੀਕ ਆ। ਅੱਗੇ ਬਾਈ ਕਹਿੰਦਾ ਬਾਈ ਸੰਗਲ ਸੀ ਤਾਂ ਕਰਕੇ ਥੋੜਾ ਜਿਹਾ ਕਰਦੀ ਆ, ਹੋਰ ਕੋਈ ਕਰਮਾਂ ਨੂੰ ਦਿੱਕਤ ਨਹੀਂ।
ਬਸ ਬਸ ਪੁੱਤ ਬਸ, ਖੜ ਜਾ ਫਿਰ।
ਲੈ ਬਾਈ ਥੋੜਾ ਜਿਹਾ ਨਾ ਡਰਦੀ ਜ਼ਰੂਰ ਆ, ਹੋਰ ਕੋਈ ਕਰਮਾਂ ਨੂੰ ਦੇ।
ਆ ਨੀ ਨਾ ਪਾਇਆ ਤੇ ਤਲਿਆਰਾ ਨਹੀਂ ਪਾਇਆ ਯਾਰ ਕਿਤੇ।
ਇੱਕ ਬਾਈ ਕਹਿੰਦਾ ਕਦੇ ਧਲਿਆਰਾ ਨਹੀਂ ਪਾਇਆ ਤਾਂ ਕਰਕੇ ਬਾਈ ਕਰਦੀ ਆ। ਤੇ ਕੱਦ ਮੰਨ ਕੇ ਚਲੋ ਨਾਰਮਲ ਹੈਗਾ, ਕਿਉਂਕਿ ਉਮਰ ਵੀ ਛੋਟੀ।
ਕੱਦ ਤਾਂ ਬਈ ਹਜੇ ਕਰਨਾ, ਹਜੇ ਖੀਰੀ ਆ ਯਾਰ ਬੱਚਾ।
ਸਹੀ ਗੱਲ ਆ, ਖੀਰੀ ਹੈਗਾ ਬੱਚਾ ਬਾਈ ਹਜੇ ਹਨਾ।
ਹਾਂ ਹਾਂ, ਇਹਦਾ ਬੱਚਾ ਜਮਾ ਯਾਰ।
ਸਹੀ ਗੱਲ ਆ ਬਾਈ। ਤੇ ਥਣ ਆਪਾਂ ਚੈੱਕ ਕਰਵਾਉਂਦੇ ਆ। ਜੱਗਾ ਥਣ ਚਾਰ ਆ।
ਹਾਂ ਬਈ, ਚਾਰ ਚਾਰ ਗੁਲਾਬੀ ਥਣ ਆ ਜਮਾ ਚਾਰ।
ਠੀਕ ਆ ਬਾਈ, ਥਣ ਬਾਈ ਕਹਿੰਦਾ ਚਾਰ ਆ ਬਾਈ, ਗੁਲਾਬੀ ਥਣ ਮਿਲਣਗੇ, ਕੋਈ ਫੋਟ ਸੰਗ ਨਹੀਂ।
ਲੈ।
ਲੈ ਚੈੱਕ ਕਰੋ ਬਾਈ, ਸਹੀ ਗੱਲ ਆ ਹਨਾ, ਇੱਕ ਨੰਬਰ ਥਣ ਆ ਗਏ ਪੂਰੀ ਗਿੱਠੀ ਦੇ।
ਪਲੀ ਪੁਲੀ ਵੀ ਆ ਬਾਈ ਬੱਸੀ ਪੂਰੀ, ਸ਼ੈਨਿੰਗ ਸੂਨਿੰਗ ਬਹੁਤ ਬਰੀਡ ਵਾਲੀ ਬੱਸੀ ਆ।
ਸਹੀ ਗੱਲ ਆ ਬਾਈ। ਤੇ ਜੱਗੇ ਦਾ ਮੁੱਲ
ਇਹਦਾ ਮੁੱਲ 25 ਦੀ ਦੇ ਦਾਂਗੇ ਬਾਈ ਆਪਾਂ ਇਹ।
25,000 ਦੀ।
ਹਾਂ, ਚੈੱਕ ਪਾਸ ਬਾਈ ਜਮਾ ਕਲੀਅਰ।
ਚੱਕੋ ਬਾਈ। ਹਾਂ ਚੈੱਕ ਪਾਸ ਆ ਬਾਈ ਕਹਿੰਦੇ, ਤੇ ਤਸੱਲੀ ਕਰਾ ਸਕਦੇ ਹੋ। ਤੇ ਬਾਈ ਇਹਦਾ ਮੁੱਲ ਜਿਹੜਾ ਲੈਣ ਦੇਣਾ 25,000 ਰੁਪਇਆ ਕਿ ਨਹੀਂ ਬਾਈ?
ਹਾਂ ਹਾਂ ਬਾਈ।
ਬਾਕੀ ਕੁਆਲਿਟੀ ਜਿਹੜੀ ਵੱਛੀ ਦੀ ਬਹੁਤ ਚੰਗੀ ਆ ਗਈ। ਐਰ ਸੈਰ ਮੰਨ ਲਿਓ, ਭਾਵੇਂ ਮੰਨ ਲਿਓ ਜਰਸੀ, ਭਾਵੇਂ ਮੰਨ ਲਿਓ ਐਚ ਐਫ, ਉਹ ਤੁਹਾਡੀ ਮਰਜ਼ੀ ਹੈ ਕਿ ਨਹੀਂ ਬਾਈ?
ਹਾਂਜੀ। ਹਾਂ ਹਾਂ ਬਾਈ, ਮੇਲ ਆ ਇਹ।
ਤੇ ਕੁਆਲਿਟੀ ਤਿੰਨਾਂ ਦੀ ਆ, ਕਿਉਂਕਿ ਐਂ ਲਾ ਲਓ ਵੀ ਐਚ ਐਫ ਵੀ ਰਲ ਗਈ ਕਿ ਨਹੀਂ ਬਾਈ?
ਹਾਂ ਬਾਈ, ਐਰ ਸੈਰ ਵੀ ਰਲ ਗਈ, ਜਰਸੀ ਵੀ ਰਲ ਗਈ।
ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਨੇ ਜਮਾ ਖਿੱਚ ਕੇ ਕੀਤਾ। ਅੱਗੇ ਜੱਗਾ 2 ਨੰਬਰ ਤੇ ਬਾਈ।
ਇਹ ਬਾਈ ਦੂਜਾ ਸੂਆ, 2 ਮਹੀਨੇ ਹੀ ਸੂਈ ਵੀ ਆ ਇਹ।
ਠੀਕ ਹੈ ਬਾਈ।
ਤੇ ਬੱਸੀ ਇਹਦੀ ਰੱਖ ਲਈ ਆਪਾਂ, ਚੋ ਕੇ ਲਿਆਈ ਸੀ ਇਹਦਾ 15 ਲੀਟਰ ਦੁੱਧ, 13 ਲੀਟਰ ਜਿਹੜਾ ਮਰਜ਼ੀ ਮਿਣ ਕੇ ਲੈ ਜਾਏ, ਜੀ ਨਹੀਂ ਲਾਇਆ, 2 ਦਿਨ ਹੋ ਗਏ ਆਪਣੇ ਕੋਲੇ।
ਠੀਕ ਹੈ।
ਧਾਰਾਂ ਮਾਰ ਕੇ ਲੈ ਆਪਾਂ ਦਿਖਾ ਦਿੰਦੇ
ਲੈ ਬਾਈ ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਆਗੇ।
ਚੋਣ ਚ ਬਾਈ ਬਹੁਤ ਚੰਗਾ ਜੱਗਿਆ ਹਨਾ।
ਬੰਬ ਆ ਬਾਈ, ਜਮਾ ਬੰਬ।
ਕਿਆ ਬਾਤ ਆ। ਚੋਣ ਚੈੱਕ ਚਵਾ ਮਾਰ ਦਿਓ ਬਾਈ, ਕੋਈ ਦਿੱਕਤ ਨਹੀਂ।
ਮਗਰ ਲੈ ਜਾ ਮਾਰਾ।
ਲੈ ਬਾਈ, ਠੰਡੀ ਠੰਡੀ ਦੇਖੋ ਕਰਮਾਂ।
ਇੱਕ ਨੰਬਰ ਆ ਬਾਈ, ਦੇਖ ਨਾਲੇ ਦੁੱਧ ਵਾਲੀ ਨਾੜ ਨੂੜ ਦਿਖਾ ਦੇ, ਬਹੁਤ ਚੰਗੀ ਆ।
ਸਹੀ ਗੱਲ ਆ, ਦੁੱਧ ਵਾਲੀ ਨਾੜ ਨੂੜ ਬਹੁਤ ਚੰਗੀ ਆ ਗਈ। ਥਣਾਂ ਦਾ ਜਿਹੜਾ ਗੈਪ ਆ ਬਹੁਤ ਚੰਗਾ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਹਵਾਨੇ ਤੇ ਫੁੱਲ ਚੰਗੀਆਂ। ਜੱਗੇ, ਜੇ ਕੋਈ ਵੀਰ ਮੰਨ ਕੇ ਚੱਲ ਦੋ ਟਾਈਮ।
ਬਾਈ ਦੋ ਟਾਈਮ ਚੋ ਕੇ ਲੈ ਜਾਵੇ, ਆਪਾਂ ਤਾਂ ਆਪ ਕਹਿੰਦੇ ਆ।
ਠੀਕ ਹੈ ਬਾਈ।
ਆਪ ਨੂੰ ਕੋਈ ਲਾਂਭੇ ਵਾਲੀ ਗੱਲ ਨਹੀਂ ਆਉਂਦੀ ਮੁੜ ਕੇ ਯਾਰ।
ਚਵਾਈ ਕਰਕੇ ਲੈ ਕੇ ਜਾਓ ਚਾਹੇ ਚਾਰ ਟਾਈਮ। ਜੱਗੇ, ਇੱਕ ਗੱਲ ਜਿਹੜੀ ਖਾਸੀਅਤ ਆ, ਲੇਵਾ ਫਿਟਿੰਗ ਚ ਆ ਗਿਆ ਨਾ।
ਜਮਾ ਫਿਟਿੰਗ ਚ ਬਾਈ, ਬਰੀਕੀ ਬਹੁਤ ਆ, ਰੰਗ ਪ੍ਰਿੰਟ ਬਹੁਤ ਚੰਗਾ ਬਾਈ ਬੈੜ ਦਾ।
ਬਰੀਕੀ, ਰੰਗ ਰੂਪ ਬਾਈ, ਪ੍ਰਿੰਟ ਬੈੜ ਚ ਜੇ ਗੱਲ ਕਰੀਏ ਨਾ ਫੁੱਲ ਚੰਗਾ, ਟਾਈਟ ਲੇਵਾ ਆ ਗਿਆ, ਰੰਗ ਰੂਪ ਬੜਾ ਸੋਹਣਾ ਆ ਗਿਆ।
ਬਹੁਤ ਸੋਹਣਾ ਬਾਈ, ਸ਼ਾਈਨਿੰਗ ਬਹੁਤ ਆ ਵੱਛੀ ਚ।
ਕਿਆ ਬਾਤ ਆ। ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਇੱਕ ਨੰਬਰ ਆ, ਫੇਸ ਬੋਦੀ ਬਾਦੀ ਫੁੱਲ ਕਮਾਲ ਦੇ ਆ। ਅਸਲ ਵਿੱਚ ਨਵਾਂ ਹਾਣ ਆ ਯਾਰ।
ਹਾਂ, ਜਮਾ ਠੰਡੀ ਇੰਨੀ ਆ, ਜਿਵੇਂ ਮਰਜ਼ੀ ਬੈਠਾ ਰਹਿ ਲੈ।
ਲੈ ਠੰਡੀ ਠੰਡੀ ਦੇਖੋ ਬਾਈ, ਫੁੱਲ ਆ ਗਈ ਕਰਮ ਵਾਲੀ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਕਰਮ ਵਾਲੀ ਨੂੰ ਚੱਕਰ ਨਹੀਂ। ਬੋਦੀ ਦੇਖੋ ਪਹਿਲਾਂ ਤਾਂ ਮੱਥੇ ਤੇ ਕਿ ਨਹੀਂ?
ਬਹੁਤ ਸੋਹਣੀ ਆ ਬਾਈ ਬਰੀਕੀ ਵੀ।
ਕਿਆ ਬਾਤ ਆ।
ਬਰੀਕੀ ਚੈੱਕ ਕਰਾ, ਨਾਲੇ ਮਿਲਕ ਵੇਨ ਚੈੱਕ ਕਰਾ ਦੇ, ਦੇਖ ਕਿੰਨੀ ਮੋਟੀ ਪਈ ਆ।
ਸਹੀ ਗੱਲ ਆ।
ਦੁੱਧ ਸੇਵਾ ਵਾਲੇ ਬੰਦੇ ਕੋਲ ਬਾਕੀ ਬਾਈ 15-16 ਲੀਟਰ ਦੀ ਵਗ ਜੂ ਇੱਕ ਦੋ ਦਿਨਾਂ ਚ।
ਬਾਕੀ ਖੜਨੀ ਖੁੜਨੀ ਬਹੁਤ ਚੰਗੀ ਆ ਗਈ।
ਪੂਰੀ ਚੰਗੀ ਵਹਿੜ ਆ ਬਾਈ।
ਤੇ ਮੁੱਲ ਦੱਸ ਫਿਰ ਜੱਗਿਆ, ਲੈਣ ਦੇਣੀ ਦੱਸੀ।
ਇਹਦਾ 42,000 ਮੁੱਲ ਆ।
ਟੋਟਲੀ?
ਹਾਂ।
ਚੱਕੋ ਬਾਈ, 42,000 ਰੁਪਿਆ ਬਾਈ ਕਹਿੰਦਾ ਲੈਣ ਦੇਣ ਮੁੱਲ ਆ, ਬਾਕੀ
ਕੋਈ ਗੱਲ ਨਹੀਂ, ਵਿੱਚੋਂ ਮਾਣ ਤਾਣ ਕਰਾਂਗੇ ਯਾਰ।
ਠੀਕ ਹੈ ਬਾਈ, ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਿਆਂਗੇ। ਥਣ ਬਹੁਤ ਚੰਗਾ ਆ ਗਿਆ, ਲੇਵਾ ਬਹੁਤ ਕਮਾਲ ਦਾ ਬਾਈ ਕਰਮ ਵਾਲੀ ਦੇ। ਬਾਕੀ ਬਾਈ ਨੇ ਧਾਰਾਂ ਬਾਈ ਦਿਖਾਈ ਦਿੱਤੀਆਂ ਆਪਾਂ ਨੂੰ। ਲੈ ਥਣ ਥਣ ਦੇਖ ਸਕਦੇ ਹੋ, ਬਹੁਤ ਚੰਗਾ ਆ ਗਿਆ। ਤੇ ਅੱਗੇ ਜੱਗਾ ਦਾ ਨੰਬਰ ਤੇ ਬਾਈ ਕਿਹੜਾ?
ਇਹ ਤੋਕੜਾ ਬਾਈ, ਡੇਢ ਕੁ ਮਹੀਨਾ ਹੋ ਗਿਆ ਤੇ ਟੀਕਾ ਭਰਾਏ ਨੂੰ।
ਠੀਕ ਆ।
ਹਾਂ, ਠੰਡੀ ਠੁੰਡੀ ਇਹ ਵੀ ਕਰਮ ਵਾਲੀ ਬਹੁਤ ਆ। ਲੈ ਇਹਦੀਆਂ ਵੀ ਧਾਰਾਂ ਮਾਰ ਕੇ ਆਪਾਂ ਚੈੱਕ ਕਰਾ ਦਿੰਦੇ ਆ।
ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰ ਦਿੰਦੇ ਆ। ਠੰਡੀ ਇਹ ਵੀ ਬਹੁਤ ਆ ਯਾਰ ਨਾ।
ਪੂਰੀ ਪੂਰੀ ਫੁੱਲ ਬਾਈ, ਗਰਮ ਪਸ਼ੂ ਤਾਂ ਆਪਾਂ ਲੈਂਦੇ ਹੀ ਨਹੀਂ ਯਾਰ।
ਠੰਡੀ ਸੀਲ ਬਾਈ ਚੈੱਕ ਕਰ ਸਕਦੇ ਹੋ, ਫੁੱਲ ਆ। ਚੋਣ ਚਵਾ ਆਪਾਂ ਇਹਦਾ ਵੀ ਚੈੱਕ ਕਰਾਣੇ। ਲੈ ਵਰਦੀ ਆ ਅਸਲ ਵਿੱਚ।
ਜਮਾ ਬਾਈ, ਚਵਾਈ ਚੂ ਇੱਕ ਨੰਬਰ ਵਾਲਾ।
ਸਹੀ ਗੱਲ ਆ। ਖੜਕਾ ਕਰਦੀਆਂ ਕਰਮ ਵਾਲੀਆਂ।
ਜਮਾ ਜਮਾ।
ਲੈ ਤੇ ਕਿੰਨਾ ਦੁੱਧ ਤਿਆਰ ਆ ਜੱਗੇ?
8 ਲੀਟਰ ਦੁੱਧ ਤਿਆਰ ਆ ਬਾਈ।
ਠੀਕ ਹੈ ਬਾਈ।
ਹਾਂ।
ਤੇ ਜੱਗੇ ਇਹਨੂੰ ਵੀ ਖੋਲ ਦੇ। ਜੇ ਗੱਲ ਕਰੀਏ ਬਾਈ ਵੱਡੀਆਂ ਦੀ ਤਾਂ ਮੈਂ ਕਹਿਣਾ ਵੀ ਦੋਵੇਂ ਫੁੱਲ ਵੱਡੀਆਂ ਕਿ ਨਹੀਂ ਜੱਗੇ?
ਹਾਂ ਬਾਈ।
ਆ ਹੁਣ ਆ ਤਾਂ ਰੇਲ ਗੱਡੀ ਦਾ ਡੱਬਾ ਹੀ ਆ ਇੱਕ ਤਰ੍ਹਾਂ।
ਜਮਾ ਜਮਾ, ਰੇਲ ਗੱਡੀ ਦਾ ਡੱਬਾ ਜਿਹੜਾ ਬਾਈ।
ਲੰਮੀ ਆ ਬੈੜ।
ਤੇ ਡੇਢ ਮਹੀਨੇ ਦੀ ਗੱਭਣ ਦੱਸਿਆ ਬਾਈ ਮਾਲਕਾਂ ਨੇ, ਹੋ ਵੀ ਸਕਦੀ ਆ, ਨਹੀਂ ਵੀ ਹੋ ਸਕਦੀ, ਦੇਖਣਾ।
ਤੇ ਮੁੱਲ ਫਿਰ ਖਾਲੀਆਂ ਵਾਲਾ ਹੋਊ?
ਹੈ?
ਮੁੱਲ ਖਾਲੀਆਂ ਵਾਲਾ?
ਮੁੱਲ ਖਾਲੀਆਂ ਵਾਲਾ, ਬੱਸੀਆਂ ਵਾਲਾ ਮੁੱਲ ਜਮਾ।
ਠੀਕ ਆ।
ਹਾਂ।
ਮੁੱਲ ਬਾਈ ਕਹਿੰਦਾ ਹੋਊ ਬਾਈ ਖਾਲੀਆਂ ਵਾਲਾ, ਬੱਸੀਆਂ ਵਾਲਾ ਮੁੱਲ ਹੋਊਗਾ, ਬਾਹਲਾ ਮੁੱਲ ਨਹੀਂ ਕਰਨਾ। ਕਿੰਨਾ ਮੁੱਲ ਹੋ ਜੱਗਿਆ?
23,000 ਰੁਪਿਆ।
23,000?
22 ਦੀ ਦੇ ਦਾਂਗੇ ਯਾਰ।
22,000 ਰੁਪਏ ਦੀ ਬਾਈ।
ਦੇਖ ਇਹਦੀ ਮਿਲਕ ਮੁਲਕ ਵਾਲੀ ਪਾਈਪ ਜੀ ਚੈੱਕ ਕਰਾ ਦੇ, ਕਿੰਨੀ ਚੰਗੀ
ਚੈੱਕ ਕਰੋ ਬਾਈ, ਮੈਂ ਕਹਿਣਾ ਇੱਕ ਤਰ੍ਹਾਂ ਦੀ ਜੋ ਮੋਟਰ ਵਾਲੀ ਪਾਈਪ ਲਾ ਕੇ ਛੱਡੀ ਹੁੰਦੀ ਆ ਨਾ, ਕਿਆ ਬਾਤ।
ਜਮਾ ਜਮਾ ਬਾਈ, ਬਾਕੀ ਰੇਲ ਵੀ ਰੇਲ ਗੱਡੀ ਦੇ ਡੱਬੇ ਜਿੱਡੀ ਆ ਬੈੜ ਵੀ।
ਸਹੀ ਗੱਲ ਆ, ਕੁਆਲਿਟੀ ਦੇਖੋ ਥਣਾਂ ਦਾ ਸਾਈਜ਼ ਸੂਜ ਨਾ ਇੱਕ ਨੰਬਰ ਆ ਗਿਆ, ਲੇਵਾ ਵੀ ਫਿਕਸ ਆਰਡਰ ਦੀ ਆ ਗਈ ਹੈ ਨਾ।
ਪੂਰੀ ਚੰਗੀ ਆ। ਹਾਂ ਬਾਈ, ਦੁੱਧ ਦੇ 10-11 ਕਿਲੋ ਕਰ ਜੂ।
ਠੀਕ ਹੈ ਬਾਈ।
ਹਾਂ।
ਤੇ ਜੱਗੇ ਇਹਦਾ ਮੁੱਲ ਫਿਰ ਅੱਜ?
ਬਸ 23,000 ਰੁਪਿਆ ਦਾ ਮੁੱਲ।
ਚੱਕੋ ਬਾਈ, 23,000 ਰੁਪਏ ਜੀ ਟੋਟਲੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਮੁੱਲ ਬਾਈ ਕਹਿੰਦਾ ਮੈਂ ਬਾਹਲਾ ਨਹੀਂ ਕਰਦਾ ਕਿ ਨਹੀਂ ਬਾਈ?
ਜਾਇਜ਼ ਮੁੱਲ ਬਾਈ ਜਮਾ। ਵਿਕਣ ਵਾਲਾ ਵੀ ਜਿਹੜੀ ਗੱਡੀ ਚੜ ਜਾਏ, ਐਵੇਂ ਕੀ ਫਾਇਦਾ ਬਾਹਲਾ ਮੁੱਲ ਕਰਕੇ ਯਾਰ।
ਸਹੀ ਗੱਲ ਆ ਬਾਈ। ਬਾਕੀ ਕੱਦ ਵਾਲੀਆਂ ਵਹਿੜਾਂ ਬਾਈ, ਪਲੀਆਂ ਸਮੀਆਂ ਵੀ ਚੰਗੀਆਂ ਨੇ। ਤੇ ਜੇ ਕਿਸੇ ਵੀ ਵੀਰ ਨੂੰ ਨਾ ਤਿੰਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।